ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਬਾਈ ਜੀ ਆਪਾਂ ਖੜੇ ਆ ਮੋਹਾਲੀ ਸ਼ਹਿਰ GM auto sale ਤੇ। ਤੇ ਕਾਰਾਂ ਤੁਹਾਨੂੰ ਦਿਖਾਉਣੀਆਂ ਨੇ ਵਧੀਆ ਘੱਟ ਰੇਟ ਦੇ ਵਿੱਚ, ਵਾਜਬ ਰੇਟ ਦੇ ਵਿੱਚ ਤੁਹਾਡੀ ਡਿਮਾਂਡ ਪੂਰੀ ਕਰ ਦੇਣੀ ਅੱਜ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸਿਹਤਾਂ ਠੀਕ ਨੇ ਵੀਰੇ?
ਐਨ ਵਧੀਆ ਵੀਰ ਜੀ।
ਤੇ ਵੀਰੇ ਆਪਣੀ ਲੋਕੇਸ਼ਨ ਇੱਕ ਵਾਰ ਦੱਸ ਦਈਏ ਆਪਾਂ।
ਵੀਰੇ GM Auto Sale Mohali sector 68 near forest complex ਜੀ।
ਨੀਅਰ ਫੋਰੈਸਟ ਕੰਪਲੈਕਸ 3rd sector ਦੇ ਵਿੱਚ।
ਹਾਂਜੀ ਹਾਂਜੀ
ਤੇ ਵੀਰੇ ਆਪਾਂ ਸਟਾਰਟਿੰਗ ਇੱਥੋਂ ਕਰ ਦਈਏ ਫਿਰ ਡਸਟਰ ਤੋਂ।
ਹਾਂਜੀ।
ਦੱਸਿਓ ਫਿਰ ਗੱਡੀ ਬਾਰੇ।
ਡਸਟਰ 2012 ਮਾਡਲ ਹੈ ਵੀਰੇ, 2,25,000 ਦੀ ਕਾਰ ਆਪਾਂ ਲਾਸਟ ਦੇ ਦਾਂਗੇ।
ਜੀ।
ਵਧੀਆ ਕਾਰ ਹੈ, ਲਾਈਟ ਟਾਇਰ ਨਵੇਂ ਲੱਗੇ ਹੋਏ ਨੇ, ਡੀਜ਼ਲ ਦੀ ਕਾਰ ਹੈ ਜੀ।
ਡੀਜ਼ਲ ਦੀ ਕਾਰ ਹੈ। 2,25,000 ਦੀ ਬਾਈ ਜੀ, 12 ਮਾਡਲ, ਐਕਸਟਰਾ ਲਾਈਟਰਾਂ ਦੇ ਨਾਲ, ਕੰਡੀਸ਼ਨ ਦੀ ਸਾਫ ਸੁਥਰੀ, ਕੋਈ ਕੰਮ ਖਰਚਾ ਤਾਂ ਨਹੀਂ ਵੀਰੇ?
ਹਾਂਜੀ, ਕੋਈ ਪੈਸਾ ਨਹੀਂ ਲਾਣਾ ਵੀਰੇ,
ਠੀਕ ਹੈ। ਲਓ ਜੀ ਕਰੋ ਚੈੱਕ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ ਬਾਈ ਜੀ, ਬਹੁਤ ਘੱਟ ਰੇਟ ਦੇ ਵਿੱਚ 2,25,000 ਦੀ ਡਸਟਰ ਤੁਹਾਨੂੰ ਕਿਤੋਂ ਵੀ ਨਹੀਂ ਮਿਲਣੀ, 12 ਮਾਡਲ।
12 ਮਾਡਲ ਨਹੀਂ ਮਿਲਦੀ ਜੀ। ਹਾਂਜੀ,
ਅੱਛਾ, ਇਹਦੇ ਤੇ ਜੇ ਆਪਾਂ ਲੋਨ ਦੀ ਗੱਲ ਕਰੀਏ, ਲੋਨ ਹੋ ਜਾਊਗਾ?
ਲੋਨ ਡਸਟਰ ਥੋੜ੍ਹਾ ਘੱਟ ਹੁੰਦਾ ਵੀਰੇ ਹੁਣ।
ਘੱਟ ਹੁੰਦਾ।
ਹਾਂਜੀ, 12 ਮਾਡਲ ਲੋਨ ਘੱਟ ਹੁੰਦਾ, ਹੁਣ 14 ਮਾਡਲ ਉੱਪਰ ਲੋਨ ਹੋਣ ਲੱਗ ਗਿਆ ਜੀ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਡਿਜ਼ਾਇਰ ਕਾਰ।
2016 ਮਾਡਲ ਜੀ, ਫਸਟ ਓਨਰ ਦੀ ਕਾਰ ਹੈ ਜੀ।
ਜੀ,
ਹਾਂਜੀ,
ਡੀਜ਼ਲ ਦੀ VDI 16 ਮਾਡਲ।
ਡੀਜ਼ਲ ਦੀ ਕਾਰ ਹੈ, ਵਧੀਆ ਕਾਰ ਹੈ ਜੀ, VDI ਜੀ, 16 ਮਾਡਲ ਜੀ, 4.5 ਲੱਖ ਦੀ ਦੇ ਦਾਂਗੇ ਜੀ।
ਲਓ ਜੀ ਦਿਖਾਓ ਗੱਡੀ, 4.5 ਲੱਖ ਦੀ 16 ਮਾਡਲ VDI Dzire, condition ਦੀ ਇਹ ਵੀ ਗੱਡੀ ਸਾਫ਼ ਸੁਥਰੀ ਆ ਬਾਈ। ਲਓ ਜੀ ਅੰਦਰੋਂ ਇੰਟੀਰੀਅਰ ਵੀ ਚੈੱਕ ਕਰੋ। ਤੇ ਇਹਦੇ ਤੇ ਕਿੰਨੇ ਦਾ ਲੋਨ ਕਰਾ ਦੋਗੇ?
ਇਹਦੇ 3.5 ਲੱਖ ਦਾ ਲੋਨ ਹੋ ਜਾਏਗਾ ਜੀ। ਹਾਂਜੀ, ਜੇ ਬੰਦੇ ਪ੍ਰੋਫਾਈਲ ਵਧੀਆ 4 ਲੱਖ ਦਾ ਲੋਨ ਵੀ ਹੋ ਜਾਏਗਾ ਜੀ।
3.5 ਲੱਖ ਦਾ। ਅੱਛਾ, ਫਿਰ ਤਾਂ 50,000 ਹੀ ਰਹਿ ਗਿਆ ਡਾਊਨ ਪੇਮੈਂਟ ਦਾ।
ਹਾਂਜੀ, 50,000 ਹੀ ਰਹਿ ਗਿਆ ਜੀ।
ਲਓ ਜੀ ਫਿਰ ਤਾਂ 50,000 ਰੁਪਏ ਲੈ ਕੇ ਆਉਣਾ ਬਾਈ ਜੀ, ਬਾਕੀ ਲੋਨ ਹੋ ਜਾਊਗਾ।
ਹਾਂਜੀ,
ਤੇ ਅੱਗੇ ਜਿਹੜੀ ਗੱਡੀ ਦਿਖਾਉਣੀ ਆ ਬਾਈ ਜੀ, ਨਵੀਂ ਸ਼ੇਪ ਵਾਲੀ ਸਵਿਫਟ ਕਾਰ ਖੜੀ ਆ, ਦੱਸਿਓ ਵੀਰੇ।
2022 ਮਾਡਲ ਹੈ ਜੀ, ਫਸਟ ਓਨਰ ਦੀ ਕਾਰ ਹੈ ਜੀ ਇਹ ਵੀ। ਹਾਂਜੀ, ਇਹ ਕਾਰ ਦੇ ਦਾਂਗੇ ਆਪਾਂ 5,70,000 ਦੀ ਜੀ।
ਚੱਲੀ ਕਿੰਨੀ ਕੁ ਵੀਰੇ?
ਚੱਲੀ ਹੋਈ ਹੈ 63,000 ਜੀ।
63,000।
ਹਾਂਜੀ,
ਲਓ ਜੀ ਚੈੱਕ ਕਰੋ, 2022 ਮਾਡਲ, ਪਹਿਲੇ ਨਾਂ ਦੀ ਹੈ।
ਲਾਈਟ ਟਾਇਰ ਲੱਗੇ ਹੋਏ ਨੇ, ਲਾਈਟ ਟਾਇਰ ਵਧੀਆ ਲੱਗੇ ਹੋਏ ਨੇ ਜੀ।
ਹਾਂ, ਅਲਾਈ ਟਾਇਰ ਬਹੁਤ ਸੋਹਣੇ ਲੱਗੇ ਹੋਏ ਨੇ। 5,70,000 ਦੀ ਬਾਈ ਕਹਿੰਦਾ ਦੇ ਦਾਂਗੇ। ਕਰੋ ਜੀ ਚੈੱਕ। ਤੇ ਇਹਦੇ ਵਾਸਤੇ ਵੀਰੇ ਕਿੰਨੀ ਡਾਊਨ ਪੇਮੈਂਟ ਚਾਹੀਦੀ ਆ?
5 ਲੱਖ ਦਾ ਲੋਨ ਹੋ ਜਾਏਗਾ, 70,000 ਰੁਪਏ ਚਾਹੀਦਾ ਜੀ।
ਸਿਰਫ 70,000।
ਹਾਂਜੀ,
ਲਓ ਜੀ ਬਹੁਤ ਵਾਜਬ ਰੇਟ ਦੇ ਵਿੱਚ ਸਵਿਫਟ ਕਾਰ ਆ ਬਾਈ ਜੀ, ਜਿਹੜੇ ਵੀਰ ਨੂੰ ਚਾਹੀਦੀ ਆ ਕਰ ਲਿਓ ਕਾਲ। ਅੱਗੇ ਖੜੀ ਹੈ ਬਲੈਰੋ ਕਾਰ।
2007 ਮਾਡਲ ਹੈ, 27 ਤੱਕ ਪਾਸਿੰਗ ਹੈ ਜੀ, ਫਸਟ ਓਨਰ ਦੀ ਕਾਰ ਹੈ ਜੀ।
2007 ਮਾਡਲ, 27 ਤੱਕ ਪਾਸਿੰਗ, ਫਸਟ ਓਨਰ ਦੀ।
27 ਤੱਕ ਹਾਂਜੀ, ਫਸਟ ਓਨਰ ਦੀ ਕਾਰ ਹੈ ਜੀ। ਹਾਂਜੀ, ਇਹ 2,25,000 ਦੀ ਦੇ ਦਾਂਗੇ ਲਾਸਟ ਜੀ।
ਠੀਕ ਹੈ, 2,25,000 ਦੀ।
ਹਾਂਜੀ
ਲਓ ਮਿੱਤਰੋ 2,25,000 ਦੇ ਵਿੱਚ ਤੁਹਾਡਾ ਬਲੈਰੋ ਵਾਲਾ ਸ਼ੌਂਕ ਪੂਰਾ ਕਰ ਦੇਣਾ।
ਹਾਂਜੀ, ਨਹੀਂ ਵੀਰੇ, ਲਾਏ ਪਏ ਹੋਏ ਨੇ,
ਤੇ ਕੋਈ ਕੰਮ ਖਰਚਾ ਤਾਂ ਨਹੀਂ ਵੀਰੇ ਗੱਡੀ ਦੇ ਉੱਤੇ? ਅਲਾਏ ਵੀ ਪਏ ਹੋਏ ਨੇ ਬਾਈ ਜੀ ਗੱਡੀ ਦੇ ਵਿੱਚ, ਵਧੀਆ ਗੱਡੀ ਆ, ਬਹੁਤ ਘੱਟ ਰੇਟ ਦੇ ਵਿੱਚ ਐ ਮੰਨੋ ਤੁਹਾਨੂੰ ਆਲਟੋ ਦੇ ਰੇਟ ਦੇ ਵਿੱਚ ਅੱਜ ਬਲੈਰੋ ਕਾਰ ਫੜਾ ਦੇਣੀ ਆ।
ਇੰਜਨ ਬਹੁਤ ਘੱਟ ਚੱਲਿਆ ਹੋਇਆ।
ਅੱਛਾ
ਹਾਂਜੀ, 70,000 ਚੱਲਿਆ ਹੋਇਆ ਜੀ।
ਠੀਕ ਹੈ। ਲਓ ਜੀ ਬਹੁਤ ਘੱਟ ਚੱਲੀ ਹੋਈ ਗੱਡੀ। ਇਹ ਆ ਗਈ ਬਾਈ ਜੀ ਬਰੀਜਾ ਕਾਰ, ਦੱਸਿਓ ਵੀਰੇ ਗੱਡੀ ਬਾਰੇ।
ਬਰੀਜਾ 2016 ਰਜਿਸਟਰ 17 ਜੀ, ਫਸਟ ਓਨਰ ਦੀ ਕਾਰ ਹੈ ਜੀ ਇਹ ਵੀ।
ਠੀਕ ਹੈ।
ਇਹ ਕਾਰ ਦੇ ਦਾਂਗੇ ਆਪਾਂ 5,70,000 ਰੁਪਏ ਦੀ, ਡੀਜ਼ਲ ਜੀ, VDI।
ਇਹ ਡੀਜ਼ਲ ਹੈ, VDI diesel ਦੀ ਕਾਰ ਹੈ ਬਾਈ ਜੀ, 16/17 PB 65 Mohali ਦਾ ਨੰਬਰ ਆ। ਤੇ ਅਲਾਈ ਟਾਇਰ ਬਹੁਤ ਸੋਹਣੇ ਪਏ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਨਵਿਆਂ ਵਰਗੀ।
ਹਾਂਜੀ,
ਲਓ ਜੀ ਅੰਦਰੋਂ ਕੰਡੀਸ਼ਨ ਚੈੱਕ ਕਰੋ, ਸੀਟ ਕਵਰ ਵਧੀਆ ਤੇ ਇੰਟੀਰੀਅਰ ਸਾਫ ਸੁਥਰਾ। ਤੇ ਵੀਰੇ ਰੇਟ ਕਿੰਨਾ ਕਿਹਾ?
570 ਜੀ
570। ਮਾਨਤਾਨ ਮੌਕੇ ਤੇ ਕਰ ਦੋਗੇ?
ਕਰ ਦਾਂਗੇ ਜੀ।
ਮੌਕੇ ਤੇ ਬਾਈ ਜੀ ਮਾੜਾ ਮੋਟਾ ਮਾਨਤਾਨ ਵੀ ਹੋ ਜੂ ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਆਊਗੀ। ਤੇ ਗੱਡੀ ਦੇ ਵਿੱਚ ਬਾਈ ਜੀ ਜੀਪ ਰੈਂਗਲਰ ਵਾਲੀ, ਜੀਪ ਕੰਪਾਸ ਵਾਲੀ ਜਿਹੜੀ ਗ੍ਰਿਲ ਪਈ ਹੋਈ ਆ ਨਾ, ਮੋਡੀਫਾਈ ਹੋਈ ਹੋਈ ਆ।
ਹਾਂਜੀ,
ਤੇ ਇਹਦੇ ਵਾਸਤੇ ਵੀਰੇ 70,000 ਜੇ ਦੇ ਦਈਏ, ਬਾਕੀ ਲੋਨ ਕਰਾ ਦੋਗੇ?
ਹੋ ਜਾਏਗਾ ਲੋਨ ਜੀ।
ਬਾਕੀ ਹੋ ਜਾਊਗਾ ਬਾਈ ਲੋਨ। ਅੱਗੇ ਆ ਗਈ ਬਾਈ ਜੀ ਚਿੱਟੇ ਰੰਗ ਦੇ ਵਿੱਚ ਡਿਜ਼ਾਇਰ ਕਾਰ, ਦੱਸਿਓ ਵੀਰੇ ਗੱਡੀ ਬਾਰੇ।
ਡਿਜ਼ਾਇਰ 2014 ਮਾਡਲ ਹੈ, ZDI ਹੈ ਜੀ।
ਠੀਕ ਹੈ।
ਸੈਕਿੰਡ ਓਨਰ ਦੀ ਕਾਰ ਹੈ। ਇਹ ਕਾਰ ਇੱਕੋ ਇੱਕ ਰੇਟ ਮਿਲੇਗਾ 4 ਲੱਖ ਰੁਪਏ ਦੀ।
4 ਲੱਖ ਦੀ?
ਹਾਂਜੀ।
ਡੀਜ਼ਲ ਦੀ ZDI top model ਗੱਡੀ ਆ, ਐਕਸਟਰਾ ਲਾਏ ਪਏ ਟਾਇਰ ਪਏ ਹੋਏ ਨੇ।
ਹਾਂਜੀ।
2014 ਮਾਡਲ।
14 ਮਾਡਲ ਜੀ।
ਠੀਕ ਹੈ ਵੀਰੇ, 4 ਲੱਖ ਚੋਂ ਮਾਣ ਤਾਨ ਕਰ ਦਿਓਗੇ?
ਕਰ ਦਾਂਗੇ ਮੌਕੇ ਤੇ।
ਮੌਕੇ ਤੇ ਬਈ ਮਾੜਾ ਮੋਟਾ ਮਾਣ ਤਾਨ ਵੀ ਹੋ ਜੂ। ਕੰਡੀਸ਼ਨ ਚੈੱਕ ਕਰ ਲਓ, ਅੰਦਰੋਂ ਵੀ ਵਧੀਆ ਕਾਰ, ਬਾਹਰੋਂ ਵੀ। ਤੇ ਡਾਊਨ ਪੇਮੈਂਟ ਇਹਦੀ ਕਿੰਨੀ ਚਾਹੀਦੀ ਆ?
50,000 ਰੁਪਏ ਜੀ।
ਲਓ ਜੀ, 50,000 ਰੁਪਇਆ ਲਿਆਇਓ ਡਾਊਨ ਪੇਮੈਂਟ, ਬਾਕੀ ਹੋ ਜੂ ਗੱਡੀ ਤੇ ਲੋਨ। ਅੱਗੇ ਆ ਗਈ ਬਾਈ ਜੀ ਜੈਨ ਐਸਟੀਲੋ ਕਾਰ, ਦੱਸਿਓ ਵੀਰੇ।
ਜੈਨ ਐਸਟੀਲੋ 2011 ਮਾਡਲ ਹੈ ਵੀਰੇ ਇਹ। ਵਧੀਆ ਇੰਜਨ ਗੇਅਰ ਦੀ ਕਾਰ, ਨਵੀਂ ਹੈਗੀ।
ਠੀਕ ਹੈ।
ਹਾਂਜੀ, ਗੁੱਡ ਕੰਡੀਸ਼ਨ ਦੀ ਕਾਰ ਹੈ ਜੀ।
ਲਓ ਜੀ, 11 ਮਾਡਲ ਗੱਡੀ ਹੈ ਤੇ ਪਾਸਿੰਗ ਹੈਗੀ ਇਹਦੀ?
ਪਾਸਿੰਗ ਹੈਗੀ ਹੈ 26 ਤੱਕ ਦੀ।
ਠੀਕ ਹੈ। ਲਓ ਜੀ, ਕਰੋ ਚੈੱਕ ਅੰਦਰੋਂ ਕੰਡੀਸ਼ਨ ਦੀ ਸਾਫ ਸੁਥਰੀ। ਰੇਟ ਵੀਰੇ?
ਰੇਟ ਦੇ ਦਾਂਗੇ 85,000 ਦੀ ਜੀ।
ਸਿਰਫ?
ਹਾਂਜੀ।
ਕੀ ਬਾਤ ਹੈ। ਲਓ ਜੀ, ਘੱਟ ਬਜਟ ਦੇ ਵਿੱਚ ਜੇ ਕੋਈ ਵੀਰ ਗੱਡੀ ਲੈਣਾ ਚਾਹੁੰਦਾ, ਜੈਨ ਐਸਟੀਲੋ ਮਿਲ ਜੂ 85,000 ਦੀ, 26 ਤੱਕ ਪਾਸਿੰਗ ਆ, 5 ਸਾਲ ਦੀ ਅੱਗੇ ਹੋਰ ਵੀ ਐਕਸਟੈਂਡ ਹੋ ਜੂਗੀ।
ਹੋ ਜਾਣੀ ਹਾਂਜੀ।
ਤੇ ਅੱਗੇ ਖੜੀ ਆ ਸੈਂਟਰੋ ਕਾਰ।
ਸੈਂਟਰੋ 2007 ਮਾਡਲ ਹੈ, 27 ਤੱਕ ਪਾਸ ਹੈ ਜੀ।
27 ਤੱਕ ਪਾਸ।
ਹਾਂਜੀ।
ਠੀਕ ਹੈ।
ਇਹ ਵੀ 85,000 ਦੀ ਦੇ ਦਾਂਗੇ।
ਇਹ ਵੀ 85,000 ਦੀ?
ਹਾਂਜੀ।
ਲੈ ਮਿੱਤਰਾ, ਕਰਾ ਚੈੱਕ। ਲਓ ਜੀ, 85,000 ਦੀ ਇਹ ਗੱਡੀ ਮਿਲ ਜੂ।
ਇੰਜਨ ਗੇਅਰ ਦੀ ਬਹੁਤ ਨਵੀਂ ਕਾਰ ਹੈ ਜੀ।
ਠੀਕ ਹੈ ਵੀਰੇ, ਕੋਈ ਕੰਮ ਖਰਚਾ ਨਹੀਂ?
ਕੋਈ ਖਰਚਾ ਨਹੀਂ ਜੀ।
ਲਓ ਜੀ, ਕਰੋ ਚੈੱਕ। 85,000 ਦੇ ਵਿੱਚ ਬਾਈ ਜੀ ਸੈਂਟਰੋ ਮਿਲ ਜੂ ਤੁਹਾਨੂੰ, ਪੈਟਰੋਲ ਦੀ ਕਾਰ ਹੈ ਤੇ ਕੋਈ ਕੰਮ ਖਰਚਾ ਹੈ ਨਹੀਂ, ਸਰਵਿਸ ਸਸਤੀ, ਗੱਡੀ ਵਧੀਆ।
ਸਰਵਿਸ ਵੀ ਹੋਈ ਹੋਈ, ਬੈਟਰੀ ਵੀ ਨਵੀਂ ਪਈ ਹੋਈ ਹੈ।
ਅੱਛਾ, ਬੈਟਰੀ ਵੀ ਨਵੀਂ, ਸਰਵਿਸ ਵੀ ਤਾਜੀ।
ਹਾਂਜੀ, service ਹਾਂਜੀ।
ਕੀ ਬਾਤ ਹੈ। ਲਓ ਮਿੱਤਰੋ, 85,000 ਚ ਗੱਡੀ ਲੈ ਜਾਓ ਜਿਹੜੇ ਵੀਰ ਨੂੰ ਚਾਹੀਦੀ ਆ, ਬਹੁਤ ਘੱਟ ਰੇਟ ਦੇ ਵਿੱਚ। ਅੱਗੇ ਆ ਗਈ ਬਾਈ ਜੀ ਸਵਿਫਟ ਕਾਰ ਡੀਜ਼ਲ ਦੇ ਵਿੱਚ, ਨਵੀਂ ਸ਼ੇਪ ਵਾਲੀ, ਦੱਸਿਓ ਵੀਰੇ।
2011 ਮਾਡਲ, ਫਸਟ ਓਨਰ ਦੀ ਕਾਰ ਹੈ ਜੀ। 82,000 ਦੇ ਕਰੀਬ ਚੱਲੀ ਹੋਈ ਹੈ ਜੀ।
ਠੀਕ ਹੈ।
ਹਾਂਜੀ, ਇਹ ਕਾਰ ਦੇ ਦਾਂਗੇ ਆਪਾਂ 2,55,000 ਦੀ।
2,55,000 ਦੀ 11 ਮਾਡਲ ਨਵੀਂ ਸ਼ੇਪ ਵਾਲੀ ਸਵਿਫਟ ਆ ਗਈ ਬਾਈ ਜੀ ਡੀਜ਼ਲ ਦੀ। ਐਕਸਟਰਾ ਲਾਈਟ ਟਾਇਰ ਪਏ ਹੋਏ ਨੇ, ਕੰਡੀਸ਼ਨ ਦੀ ਵਧੀਆ ਕਾਰ, ਕੋਈ ਕੰਮ ਖਰਚਾ ਤਾਂ ਨਹੀਂ ਵੀਰੇ ਗੱਡੀ ਦਾ?
ਨਹੀਂ ਵੀਰੇ, ਕੱਲਾ ਡੀਜ਼ਲ ਪਾਣਾ ਵੀਰੇ।
ਕੱਲਾ ਡੀਜ਼ਲ ਪਾਉਣਾ ਤੇ ਚਲਾਉਣੀ ਆ। ਲਓ ਜੀ, ਚੈੱਕ ਕਰੋ ਕੰਡੀਸ਼ਨ ਦੀ ਸਾਫ ਸੁਥਰੀ। ਅੱਗੇ ਆ ਗਈ ਬਾਈ ਜੀ ਵਰਨਾ ਕਾਰ, ਦੱਸਿਓ ਵੀਰੇ।
ਵਰਨਾ 2022 ਮਾਡਲ ਹੈ, ਫਸਟ ਓਨਰ ਦੀ ਕਾਰ ਹੈ ਜੀ। 80,000 ਚੱਲੀ ਹੋਈ ਹੈ ਜੀ।
ਠੀਕ ਹੈ।
ਕੰਪਨੀ ਰਿਕਾਰਡ ਹੈ ਜੀ।
ਓਨਰ?
ਓਨਰ ਫਸਟ ਹੈ ਜੀ।
22 ਮਾਡਲ, ਪਹਿਲੇ ਨਾਂ ਦੀ, 80,000 ਚੱਲੀ।
ਹਾਂਜੀ।
ਇਹ SX ਆ ਗਈ ਨਾ?
ਹਾਂ, 1.5।
SX sunroof ਵਾਲੀ ਕਾਰ ਆ, ਡੀਜ਼ਲ ਦੀ ਗੱਡੀ ਆ ਵੀਰੇ?
ਡੀਜ਼ਲ ਦੀ ਕਾਰ ਹੈ ਜੀ।
ਡੀਜ਼ਲ ਦੀ ਕਾਰ ਆ ਤੇ ਵੀਰੇ ਕੰਡੀਸ਼ਨ ਦੀ ਬਹੁਤ ਸਾਫ ਸੁਥਰੀ ਆ, ਬਾਹਰੋਂ ਵੀ ਤੇ ਅੰਦਰੋਂ ਵੀ ਕਰੋ ਚੈੱਕ। ਸੀਟ ਕਵਰ ਨਵੇਂ, ਮੈਟ ਮੂਟ ਲੱਗੇ ਹੋਏ ਨੇ, ਕੋਈ ਕੰਮ ਖਰਚਾ ਨਹੀਂ। ਤੇ ਰੇਟ ਵੀਰੇ ਕੀ ਹੈ?
ਰੇਟ ਦੇ ਦਾਂਗੇ ਵੀਰੇ 11,05,000।
11,05,000 ਦੀ। ਲਓ ਜੀ, 11,05,000 ਦੀ ਗੱਡੀ ਮਿਲ ਜੂ ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ ਇਹਦੀ?
1.5 ਲੱਖ ਰੁਪਏ ਚਾਹੀਦਾ।
1.5 ਲੱਖ ਲਿਆਓ। ਅੱਗੇ ਖੜੀ ਆ i20 ਕਾਰ, ਇਹਦੇ ਬਾਰੇ ਦੱਸਿਓ ਵੀਰੇ।
2015 ਮਾਡਲ ਹੈ, ਸਪੋਰਟਸ ਦੀ ਕਾਰ ਹੈ ਜੀ।
ਠੀਕ ਹੈ।
ਸਾਰੀ ਕਾਰ ਓਰੀਜਨਲ ਹੈ, ਕੱਲਾ ਬੰਪਰ ਪੇਂਟ ਹੈ ਜੀ।
ਕੱਲੇ ਬੰਪਰ ਪੇਂਟ ਨੇ?
ਹਾਂਜੀ।
ਠੀਕ ਹੈ, ਮਾਡਲ ਕਿੰਨਾ ਕਿਹਾ?
ਮਾਡਲ 2015 ਜੀ।
15 ਮਾਡਲ।
ਹਾਂਜੀ।
ਸਪੋਰਟਸ, ਡੀਜ਼ਲ, ਪੈਟਰੋਲ?
ਹਾਂਜੀ। ਡੀਜ਼ਲ ਜੀ।
ਡੀਜ਼ਲ ਦੀ। ਲਓ ਜੀ।
53,000 ਚੱਲੀ ਹੈ, ਕੰਪਨੀ ਰਿਕਾਰਡ ਹੈ।
ਕੀ ਬਾਤ ਹੈ, ਚੱਲੀ ਬਹੁਤ ਘੱਟ ਆ ਨਾ ਵੀਰੇ?
ਹਾਂਜੀ।
ਲਓ ਜੀ, ਕਰੋ ਚੈੱਕ, ਬਹੁਤ ਵਧੀਆ ਕੰਡੀਸ਼ਨ ਦੀ ਕਾਰ ਆ। ਤੇ ਇਹਦਾ ਕੀ ਰੇਟ ਹੈ?
4.5 ਲੱਖ ਰੁਪਏ ਜੀ।
ਲਓ 4.5 ਚੋਂ ਵੀ ਮਾਣ ਤਾਨ ਹੋ ਜੂ ਬਾਈ ਜੀ।
ਹੋਰ ਵੀ ਕਰ ਦਾਂਗੇ ਮਾਣ ਤਾਨ।
ਡੀਜ਼ਲ ਦੀ ਸਪੋਰਟਸ 15 ਮਾਡਲ ਗੱਡੀ ਆ ਤੇ ਡਾਊਨ ਪੇਮੈਂਟ ਇਹਦੇ ਵਾਸਤੇ?
ਡਾਊਨ ਪੇਮੈਂਟ ਲੱਖ ਰੁਪਏ ਜੀ।
ਲੱਖ ਰੁਪਈਆ ਲਿਆਇਓ। ਅੱਗੇ ਆ ਗਈ ਬਾਈ ਜੀ ਫੋਰਡ ਦੀ ਇਕੋ ਸਪੋਰਟ ਕਾਰ, ਦੱਸਿਓ ਵੀਰੇ ਗੱਡੀ ਬਾਰੇ।
ਇਕੋ ਸਪੋਰਟ 2014 ਮਾਡਲ ਹੈ ਜੀ, ਫਸਟ ਓਨਰ ਦੀ ਕਾਰ ਹੈ ਜੀ।
ਠੀਕ ਹੈ।
ਇਹ 2,70,000 ਦੀ ਦੇ ਦਾਂਗੇ ਜੀ।
2,70,000 ਦੀ?
ਹਾਂਜੀ।
ਸਿਰਫ 2,70,000 ਦੀ ਗੱਡੀ ਮਿਲ ਜੂ ਬਾਈ ਜੀ, ਡੀਜ਼ਲ ਦੀ ਕਾਰ ਹੈ।
14 ਮਾਡਲ। ਡੀਜ਼ਲ ਦੀ ਕਾਰ, 14 ਮਾਡਲ।
ਐਕਸਟਰਾ ਲਾਈਟਰ ਬਹੁਤ ਸੋਹਣੇ ਪਏ ਨੇ, ਮਰਸੀਡੀਜ਼ ਵਾਲੇ ਲਾਏ ਪਏ ਨੇ ਬਾਈ ਜੀ। ਕੰਡੀਸ਼ਨ ਦੀ ਬਹੁਤ ਨਵੀਂ ਕਾਰ ਹੈ, ਗੱਡੀ ਲੌਕ ਆ ਬਾਈ, ਅੰਦਰੋਂ ਵੀ ਕੰਡੀਸ਼ਨ ਵਧੀਆ, ਬਾਹਰੋਂ ਵੀ।
ਗਰੰਟੀ ਆਪਣੀ ਕਾਰ ਦੀ ਜੀ।
ਠੀਕ ਹੈ ਵੀਰੇ।
ਤੇ ਲੋਨ ਕਿੰਨੇ ਦਾ ਕਰਾ ਦੋਗੇ?
ਲੋਨ ਇੱਕ ਫੋਰਡ ਤੇ ਥੋੜਾ ਘੱਟ ਹੁੰਦਾ ਵੀਰੇ, 1.5 ਲੱਖ ਦਾ ਲੋਨ।
ਡੇਢ ਕੁ ਦਾ ਹੋ ਜਾਊਗਾ?
ਦੇ ਦੇ, ਹਾਂ, ਜੇ ਪ੍ਰੋਫਾਈਲ ਵਧੀਆ ਜੀ।
ਲੱਖ ਸਵਾ ਲੱਖ ਡਾਊਨ ਪੇਮੈਂਟ ਲੈ ਆਓ, ਬਾਕੀ ਹੋ ਜਾਊਗਾ ਵੀਰੇ ਲੋਨ। ਤੇ ਅੱਗੇ ਜਿਹੜੀ ਤੁਹਾਨੂੰ ਗੱਡੀ ਦਿਖਾਉਣੀ ਆ, ਹੈਗੀ ਆ ਬਲੈਰੋ ਚਿੱਟੇ ਰੰਗ ਦੇ ਵਿੱਚ। ਦੱਸਿਓ ਵੀਰੇ।
2016 ਮਾਡਲ, ਫਸਟ ਓਨਰ ਦੀ ਕਾਰ ਹੈ ਜੀ ਇਹ ਵੀ।
ਠੀਕ ਹੈ।
ਹਾਂਜੀ।
ਕਿਹੜੀ ਆ ਇਹ?
ਬਲੈਰੋ ਜੀ।
ਬਲੈਰੋ ਕਿਹੜੀ?
SLX।
SLX?
ਹਾਂਜੀ।
ਓਕੇ, 16 ਮਾਡਲ, ਪਹਿਲੇ ਨਾਂ ਦੀ।
ਪਹਿਲੇ ਨਾਂ ਦੀ ਕਾਰ।
SLX, extra light tyre ਪਏ ਹੋਏ ਨੇ ਬਾਈ।
ਹਾਂਜੀ।
ਤੇ ਦਿਖਾ ਬਾਈ ਗੱਡੀ ਦੀ ਕੰਡੀਸ਼ਨ। ਤੇ ਇਹਦਾ ਕੀ ਰੇਟ ਆ ਵੀਰੇ?
5,70,000 ਰੁਪਏ ਜੀ।
5,70,000, ਮਾਣ ਤਾਣ ਮੌਕੇ ਤੇ?
ਮਾਣ ਤਾਣ ਕਰ ਦਾਂਗੇ ਮੈਂ।
ਲਓ ਜੀ, ਮਾਣ ਤਾਣ ਮੌਕੇ ਤੇ ਹੋ ਜੂ। ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਆ?
ਲੱਖ ਰੁਪਈਆ ਜੀ।
ਲਓ ਜੀ, ਲੱਖ ਰੁਪਈਆ ਲੈ ਆਓ ਡਾਊਨ ਪੇਮੈਂਟ ਦਾ। ਕੰਡੀਸ਼ਨ ਦੀ ਗੱਡੀ ਵਧੀਆ। ਤੇ ਅਗਲੀ ਗੱਡੀ ਥਾਰ ਦਿਖਾਉਣੀ ਆ, ਪਿੱਛੇ ਖੜੀ ਆ ਬਈ, ਗ੍ਰੇ ਕਲਰ ਦੇ ਵਿੱਚ ਥਾਰ।
ਥਾਰ।
ਦੱਸਿਓ ਵੀਰੇ ਗੱਡੀ ਬਾਰੇ।
ਥਾਰ 2023 ਮਾਡਲ ਹੈ ਜੀ। ਫਸਟ ਓਨਰ ਦੀ ਕਾਰ ਹੈ ਜੀ।
ਠੀਕ ਹੈ।
4x4 manual.
4x4 manual.
ਹਾਂਜੀ।
22 ਮਾਡਲ?
21 ਮਾਡਲ ਜੀ।
21 ਮਾਡਲ, 21 ਮਾਡਲ, 4x4 manual, ਪਹਿਲੇ ਨਾਂ ਦੀ। ਲਓ ਜੀ, ਕਰੋ ਚੈੱਕ। ਤੇ ਵੀਰੇ ਰੇਟ?
13 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
13 ਲੱਖ ਦੀ?
ਹਾਂਜੀ।
ਮਾਣ ਤਾਣ ਮੌਕੇ ਤੇ ਹੋ ਜਾਊਗਾ।
ਮਾਣ ਤਾਣ।
ਤੇ ਇਹਦੇ ਵਾਸਤੇ ਕਿੰਨੀ ਡਾਊਨ ਪੇਮੈਂਟ?
3 ਲੱਖ ਰੁਪਈਆ ਜੀ।
3 ਲੱਖ ਰੁਪਈਆ ਲਿਆਓ ਬਾਈ ਜੀ। ਗੱਡੀ ਲੈਣ ਆਉਣਾ ਤੁਸੀਂ ਮੋਹਾਲੀ GM auto sale ਤੇ। ਸਕਰੀਨ ਤੇ ਚੱਲਦੇ ਨੇ ਨੰਬਰ। ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ।